ਸੋ ਦੋਸਤੋ, ਸੈਂਤੀਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਦੂਜੇ ਦਿਨ ਜਿੱਥੇ ਅੱਜ ਬਹੁਤ ਵੱਡੀ ਭੀੜ ਹੈ ਕਬੱਡੀ ਦੇ ਖੇਡ ਮੈਦਾਨਾਂ ਦੇ ਵਿੱਚ, ਜਿੱਥੇ ਅੱਜ ਬਹੁਤ ਵੱਡੀ ਭੀੜ ਹੈ ਹਾਕੀ ਦੇ ਮੈਦਾਨਾਂ ਦੇ ਵਿੱਚ, ਸੌਕਰ ਦੇ ਮੈਦਾਨਾਂ ਦੇ ਵਿੱਚ ਅਤੇ ਇਸ ਦੇ ਨਾਲ ਨਾਲ ਹੀ ਸੱਭਿਆਚਾਰਕ ਵੈਲੋਡਰਮ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ, ਅ, ਵੈਲੋਡਰਮ ਦੇ ਵਿੱਚ ਵੀ ਬਹੁਤ ਵੱਡੀ ਭੀੜ ਹੈ। ਪਰ ਇਸ ਤੋਂ ਇਲਾਵਾ ਇੱਕ ਹੋਰ ਬਹੁਤ ਵੱਡੀ ਭੀੜ ਹੈ, ਉਹ ਹੈ ਇੱਥੋਂ ਦੀਆਂ ਸਟਾਲਾਂ ਦੇ ਉੱਤੇ। ਅ, ਸਿਡਨੀ ਦੇ ਵਿੱਚ ਜਾਂ ਮੈਂ ਕਹਿ ਲਾਂ ਕਿ ਜਿੰਨੀਆਂ ਵੀ ਸਿੱਖ ਗੇਮਾਂ ਹੁੰਦੀਆਂ ਨੇ, ਜਿਹੜੀਆਂ ਇਹ ਸਟਾਲਸ ਨੇ, ਇਹ ਵੀ ਸਿੱਖ ਗੇਮਾਂ ਦਾ ਇੱਕ ਵਿਲੱਖਣ ਅਤੇ ਖਾਸ ਹਿੱਸਾ ਬਣਦੀਆਂ ਨੇ। ਇਹਨਾਂ ਸਟਾਲਾਂ ਦੇ ਉੱਤੇ ਜਿੱਥੇ ਜਿਹੜੇ ਲੋਕਲ ਬਿਜ਼ਨਸ ਨੇ ਉਹ ਆਪਣੇ ਬਿਜ਼ਨਸ, ਆਪਣੇ ਵਪਾਰ ਦੀ ਮਸ਼ਹੂਰੀ ਕਰਦੇ ਨੇ, ਉੱਥੇ ਨਾਲ ਦੀ ਨਾਲ ਹੀ ਪੰਜਾਬੀ ਵਿਰਾਸਤ ਦੇ ਨਾਲ ਸੰਬੰਧਿਤ, ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਉਹਨਾਂ ਦੀ ਪ੍ਰਦਰਸ਼ਨੀ ਕੀਤੀ ਜਾਂਦੀ ਹੈ। ਲੋਕ ਬੜੇ ਚਾਅ ਦੇ ਨਾਲ ਆਉਂਦੇ ਨੇ, ਪੰਜਾਬ ਦੇ ਕਿਸੇ ਮੇਲੇ ਵਰਗਾ ਮਾਹੌਲ ਹੁੰਦਾ ਤੇ ਇੱਥੋਂ ਸ਼ਾਪਿੰਗ ਕਰਦੇ ਨੇ। ਇਸ ਵਕਤ ਜਿਹੜਾ ਖੂਬਸੂਰਤ ਸਰਦਾਰ ਤੁਹਾਨੂੰ ਕੈਮਰੇ ਤੇ ਦਿਖ ਰਿਹਾ, ਇਸ ਦੀ ਇੰਟਰੋਡਕਸ਼ਨ ਕਰਵਾਉਣੀ ਜਿਹੜੀ ਆ ਉਹ ਕੋਈ ਲੋੜੀਂਦੀ ਚੀਜ਼ ਨਹੀਂ, ਕਿਉਂਕਿ ਵਰਿੰਦਰ ਸਿੰਘ ਨੂੰ ਅ, ਮੈਲਬਨ ਕੀ, ਆਸਟ੍ਰੇਲੀਆ ਕੀ, ਸੰਸਾਰ ਭਰ ਦੇ ਸਿੱਖ ਜਿੱਥੇ ਵੀ ਵੱਸਦੇ ਨੇ, ਇਹਨਾਂ ਦੇ ਚਿਹਰੇ ਮੋਹਰੇ ਤੋਂ ਹੀ ਪਛਾਣ ਜਾਂਦੇ ਨੇ ਕਿ ਇਹ ਉਹ ਸਿੱਖ ਹੈ ਜਿਹੜਾ ਲੰਬੀਆਂ ਲੰਬੀਆਂ ਬਿਲਡਿੰਗਾਂ ਤੇ ਚੜ੍ਹ ਕੇ ਪੁੱਠਾ ਲਮਕ ਜਾਂਦਾ ਹੈ, ਕਦੇ ਦੁਬਈ ਜਾ ਕੇ ਵੱਡੇ ਵੱਡੀਆਂ ਬਿਲਡਿੰਗਾਂ ਤੋਂ ਛਾਲਾਂ ਮਾਰ ਜਾਂਦਾ। ਪਰ ਉਸ ਦੇ ਨਾਲ ਨਾਲ ਵਰਿੰਦਰ ਇੱਕ ਬਹੁਤ ਖੂਬਸੂਰਤ ਕੰਮ ਉਹ ਕਰ ਰਿਹਾ ਕਿ ਵਰਿੰਦਰ ਹੋਣਾਂ ਦੀ ਪੰਜਾਬੀ ਵਿਰਾਸਤ ਨਾਮ ਦੀ ਆਪਣੀ ਦੁਕਾਨ ਹੈ। ਇਸ ਦੁਕਾਨ ਤੋਂ ਕੀ ਕੁਝ ਮਿਲਦਾ ਇਹ ਆਪਾਂ ਵਰਿੰਦਰ ਹੋਣਾਂ ਤੋਂ ਪੁੱਛਦੇ ਹਾਂ ਤੇ ਵਰਿੰਦਰ ਹੋਣਾਂ ਦੀ ਇਸ ਦੁਕਾਨ ਤੇ ਜੇਕਰ ਤੁਸੀਂ ਆਉਣਾ ਹੈ ਤਾਂ ਕਿੱਥੇ ਆਉਣਾ, ਇਸ ਚੀਜ਼ ਲਈ ਵੀ ਅਸੀਂ ਵਰਿੰਦਰ ਤੋਂ ਹੀ ਪੁੱਛਾਂਗੇ। ਵਰਿੰਦਰ ਬਾਈ, ਦੁਕਾਨ ਤੇ ਭੀੜ ਬਹੁਤ ਹੈ, ਮੇਲੇ ਵਿੱਚ ਭੀੜ ਬਹੁਤ ਹੈ ਤੇ ਮੈਂ ਦੇਖ ਰਿਹਾ ਸੀ ਹੱਥ 'ਚ ਰੋਟੀ ਸੀਗੀ। ਕੀ ਗੱਲ, ਰੋਟੀ ਖਾਣ ਲੰਗਰ ਤੇ ਜਾਣ ਦਾ ਟਾਈਮ ਨਹੀਂ ਮਿਲਦਾ ਜਾਂ ਬਹਿ ਕੇ ਸ਼ਾਮੇ ਖਾ ਲਈਏ?
ਹਾਂਜੀ ਹਾਂਜੀ ਹਾਂਜੀ। ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਜਿਵੇਂ ਕਹਿ ਦਈਏ ਮੀਡੀਆ ਇੱਕ ਬਹੁਤ ਇਦਾਂ ਦਾ ਪਲੇਟਫਾਰਮ ਆ ਕਿ ਜਿਹੜਾ ਘਰ ਬੈਠੇ ਕਈ ਇਦਾਂ ਦੇ ਵੀ ਸੀਗੇ ਪਰਿਵਾਰ ਕਿ ਜਿਹੜੇ ਕੰਮਾਂ ਕਾਰਾਂ ਕਰਕੇ ਇੱਥੇ ਪਹੁੰਚ ਨਹੀਂ ਸਕੇ, ਜੋ ਕਿ ਉਹਨਾਂ ਨੂੰ ਤੁਸੀਂ ਮੀਡੀਆ ਦੇ ਜ਼ਰੀਆ, ਚੈਨਲਾਂ ਦੇ ਜ਼ਰੀਆ ਤੁਸੀਂ ਇਹ ਸਾਰਾ ਕੁਝ ਦਿਖਾ ਰਹੇ ਹੋ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਹਾਂਜੀ ਬਿਲਕੁਲ ਜੀ, ਆਪਣਾ ਟਾਈਮ ਹੀ ਨਹੀਂ ਮਿਲਿਆ, ਸਵੇਰ ਦਾ ਇਦਾਂ ਹੀ ਚੱਲੀ ਜਾ ਰਿਹਾ ਸੀ ਭੱਜ ਦੌੜ, ਨਾਲ ਦੀ ਨਾਲ ਆ ਰੋਟੀ ਚੱਕੀ ਆ ਜੀ, ਹੁਣ ਪ- ਪੰਜਾਬੀ 'ਚ ਕਹਿ ਦਈਏ ਕਿ ਘੁੱਗੂ ਬਣਾ ਕੇ ਖਾਣ ਲੱਗੇ ਆ ਜੀ।
ਬਿਲਕੁਲ ਜੀ ਵਰਿੰਦਰ, ਅਹ ਮੈਂ ਦੇਖ ਰਿਹਾ ਸ਼ਾਪ ਦਾ ਨਾਮ ਮੈਲਬਨ ਦੇ ਪੰਜਾਬੀ ਵਿਰਾਸਤ, ਹੁਣ ਸਿਡਨੀ 'ਚ ਵੀ ਪੰਜਾਬੀ ਵਿਰਾਸਤ ਆ ਗਈ।
ਹਾਂਜੀ ਹਾਂਜੀ
ਤੇ ਜੇਕਰ ਆਸੇ-ਪਾਸੇ ਮੈਂ ਕੈਮਰੇ ਦੀ ਨਿਗਾਹ ਨਾਲ ਦਿਖਾਉਣਾ ਕਿ ਆਸੇ-ਪਾਸੇ ਪੰਜਾਬੀ ਵਿਰਾਸਤ ਉਹ ਪਰੇ ਤੱਕਰ ਖਿੜੀ ਪਈ ਆ, ਕੀ ਕੁਛ ਮਿਲਦਾ ਆਪਣੀ ਦੁਕਾਨ ਤੋਂ?
ਹਾਂਜੀ ਹਾਂਜੀ
ਜੇ ਮੈਲਬਨ ਦੀ ਗੱਲ ਕਰ ਲਈਏ, ਕਿਸੇ ਨੇ ਮੈਲਬਨ ਆਉਣਾ, ਉੱਥੋਂ ਦਾ ਐਡਰੈਸ ਕੀ ਆ? ਨਵੀਂ ਦੁਕਾਨ ਦੀਆਂ ਸਿਡਨੀ ਵਾਲੀਆਂ ਵਧਾਈਆਂ ਤੇ ਸਿਡਨੀ ਦਾ ਐਡਰੈਸ ਵੀ ਆਪਾਂ ਦੱਸ ਦਈਏ।
ਹਾਂਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਜੀ। ਸੋ ਜਿਹੜਾ ਮੈਲਬਨ ਵਾਲਾ ਸਟੋਰ ਆ ਉਹ ਤਾਂ ਸੀਗਾ ਹੀ ਸਾਡਾ, ਤੇ ਹੁਣ ਬਲੈਕਟਾਊਨ ਸਿਡਨੀ ਦੇ ਵਿੱਚ ਸਨੀ ਹੋਲਟ ਰੋਡ ਇੱਕ ਸੌ ਛਿਆਸੀ ਨੰਬਰ ਤੇ ਆਪਣਾ ਜਿਹੜਾ ਸਟੋਰ ਓਪਨ ਹੋਇਆ ਜੀ।
ਤੇ ਬਾਕੀ ਬਹੁਤ ਸਾਰਿਆਂ ਦਾ, ਭੈਣ ਭਰਾਵਾਂ ਦਾ, ਸਾਰਿਆਂ ਦਾ ਪਿਆਰ ਸਦਕਾ ਹੀ ਇਸ ਜਿਹੜਾ ਉਪਰਾਲਾ ਕੀਤਾ ਗਿਆ ਜੀ।
ਹੂੰ ਬਿਲਕੁਲ ਜੀ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ, ਵੈਸੇ ਤਾਂ ਅੱਜ ਸਿੱਖ ਖੇਡਾਂ ਦਾ ਦੂਸਰਾ ਦਿਨ ਆ, ਤੁਸੀਂ ਕੱਲ੍ਹ ਨੂੰ ਆਓ, ਕੱਲ੍ਹ ਨੂੰ ਵੀ ਇਹ ਜਿਹੜੀ ਆ ਸਟਾਲ ਆ ਇੱਥੇ ਹੀ ਹੋਣੀ ਆ। ਇੱਥੇ ਆ ਕੇ ਤੁਸੀਂ ਸਿਡਨੀ ਵਾਲਿਓ, ਮੈਲਬਰਨ ਵਾਲਿਓ ਜਾਂ ਦੁਨੀਆ ਦੇ ਕਿਸੇ ਵੀ ਹਿੱਸੇ ਤੇ ਆਏ ਹੋ, ਪੰਜਾਬੀ ਵਿਰਾਸਤ ਦੀ ਦੁਕਾਨ ਤੇ ਆ ਕੇ ਤੁਸੀਂ ਇੱਥੋਂ ਜਿਹੜੀਆਂ ਉਹ ਜਿਹੀਆਂ ਚੀਜ਼ਾਂ ਪ੍ਰਾਪਤ ਕਰ ਸਕਦੇ ਹੋ ਜਿਨ੍ਹਾਂ ਨੂੰ ਅਸੀਂ ਪੰਜਾਬ ਦੇ ਵਿੱਚ ਦੇਖਦੇ ਸੀਗੇ ਤੇ ਇਹ ਹੁੰਦਾ ਸੀਗਾ ਸਾਡੇ ਘਰਾਂ ਦਾ, ਸਾਡੀਆਂ ਕੰਧਾਂ ਦਾ ਸ਼ਿੰਗਾਰ ਇਹ ਚੀਜ਼ਾਂ ਬਣਨ ਅਤੇ ਨਾਲ ਦੀ ਨਾਲ ਅਸੀਂ ਪੰਜਾਬੀ ਸੱਭਿਆਚਾਰ ਨਾਲ ਜੁੜੀਏ। ਸੋ ਸੈਂਤੀਵੀਆਂ ਸਿਡਨੀ ਦੀਆਂ ਸਿੱਖ ਗੇਮਾਂ ਦਾ ਦੂਸਰਾ ਦਿਨ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਸਟਾਲਾਂ ਤੇ ਲੈ ਕੇ ਜਾ ਰਹੇ ਹਾਂ ਤੇ ਮੁਲਾਕਾਤ ਕਰ ਰਹੇ ਹਾਂ ਜਿਹੜੇ ਸਟਾਲ ਨੂੰ ਚਲਾ ਰਹੇ ਨੇ, ਪ੍ਰਬੰਧਕ ਨੇ, ਬਹੁਤ ਸਾਰੇ ਬਿਜ਼ਨਸ ਨੇ, ਬਹੁਤ ਸਾਰੇ ਵਪਾਰ ਨੇ, ਪਰ ਉਹਨਾਂ ਦੇ ਨਾਲ ਨਾਲ ਮੈਂ ਇਸ ਵਕਤ ਜਿੱਥੇ ਖੜਾ, ਮੈਂ ਲੰਘਿਆ ਜਾ ਰਿਹਾ ਸੀ, ਮੇਰੀ ਨਿਗਾਹ ਪਈ ਇਸ ਲਿਖੇ ਉੱਤੇ ਕਿ ਜਿਹੜਾ ਪੰਜਾਬੀ ਪੜ੍ਹੇਗਾ ਉਹੀ ਪੰਜਾਬੀ ਰਹੇਗਾ, ਤੇ ਮੇਥੋਂ ਬਿਨਾਂ ਰੁਕੇ ਰਿਹਾ ਨਾ ਗਿਆ। ਤੇ ਮੈਂ ਜਦੋਂ ਗੱਲਬਾਤ ਕੀਤੀ ਆਫ the camera ਤਾਂ ਮੈਨੂੰ ਪਤਾ ਲੱਗਿਆ ਕਿ ਗਗਨਦੀਪ ਭੈਣ ਹੁਣੀ ਇੱਕ ਐਪ ਚਲਾਉਂਦੇ ਨੇ ਵਿਰਾਸਤ। ਉਹ ਜਦੋਂ ਮੈਂ ਉਸ ਵਿਰਾਸਤ ਦੇ ਲੋਗੋ ਤੇ ਨਿਗਾਹ ਮਾਰੀ ਨਾ, ਇਹ ਲੋਗੋ ਤੁਹਾਨੂੰ ਕੈਮਰੇ ਦੀ ਸਕਰੀਨ ਤੇ ਵੀ ਦਿਖ ਰਿਹਾ ਹੋਣਾ, ਇਹ ਪੰਜਾਬੀ ਦੀਆਂ ਹਜ਼ਾਰਾਂ ਕਿਤਾਬਾਂ ਨੇ ਇਸ ਐਪ ਦੇ ਉੱਤੇ। ਤੁਸੀਂ ਵੀ ਸ਼ਾਇਦ ਵਿਰਾਸਤ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ ਤੇ ਕਿਤਾਬਾਂ ਵੀ ਸੁਣੀਆਂ ਹੋਣਗੀਆਂ। ਤੇ ਮੈਂ ਉਸ ਤੋਂ ਬਾਅਦ ਗੱਲ ਕਰ ਰਿਹਾ ਸੀ ਤੇ ਭੈਣ ਹੋਣਾ ਨੇ ਇੱਕ ਕਦਮ ਹੋਰ ਅੱਗੇ ਪੁੱਟਿਆ, ਉਹਦੇ ਬਾਰੇ ਆਪਾਂ ਗੱਲ ਕਰਨੀ ਆ ਗਗਨ ਹੋਣਾ ਦੇ ਨਾਲ। ਗਗਨ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ।
ਮੇਰੇ ਚੈਨਲ ਦਾ ਨਾਮ ਹੈ ਜੀ BOL Punjabi Nu।
ਹਾਂਜੀ।
ਮੈਂ ਇਹਦੇ ਵਿੱਚ ਮੈਸੇਜ ਦਿੰਦਾ ਕਿ ਪੰਜਾਬੀ ਬੋਲੋ, ਪਰ ਇਹਦੇ ਨਾਲ ਨਾਲ ਇਹ ਅੰਗਰੇਜ਼ੀ 'ਚ ਲਿਖਿਆ ਕਿ ਬੈਸਟ ਆਫ ਲੱਕ ਪੰਜਾਬੀ ਨੂੰ। ਤੇ ਮੇਰੇ ਵੱਲੋਂ, ਸਾਡੀ ਟੀਮ ਵੱਲੋਂ ਹਰ ਉਸ ਪੰਜਾਬੀ ਨੂੰ ਬੈਸਟ ਆਫ ਲੱਕ ਆ ਜਿਹੜਾ ਕੋਈ ਚੰਗਾ ਉਦਮ ਕਰ ਰਿਹਾ।
ਜੀ। ਹਾਂਜੀ। ਜੀ।
ਤੁਸੀਂ ਇੱਕ ਬਹੁਤ ਵਧੀਆ ਉਦਮ ਕੀਤਾ ਸੀ ਵਿਰਾਸਤ ਵਾਲਾ, ਹੁਣ ਇੱਕ ਨਵਾਂ ਉਦਮ ਕਰ ਰਹੇ ਹੋ ਲਿਪੀ ਲਰਨ ਪੰਜਾਬੀ ਵਾਲਾ।
ਹਾਂਜੀ।
ਆਪਾਂ ਇਹਦੇ ਬਾਰੇ ਦੱਸੋ ਜੀ ਕਿ ਲਿਪੀ ਐਕਚੁਅਲੀ ਹੈ ਕੀ ਚੀਜ਼?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਅ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ
ਤੇ ਜਿਵੇਂ ਤੁਸੀਂ ਦੱਸਿਆ ਕਿ ਆਪਾਂ ਵਿਰਾਸਤ ਤੇ ਕੰਮ ਕੀਤਾ ਆ ਪਹਿਲਾਂ, ਬਹੁਤ ਭਰਵਾਂ ਹੁੰਗਾਰਾ ਮਿਲਿਆ, ਸਾਰੇ ਜਣਿਆਂ ਨੇ ਬਹੁਤ ਪਸੰਦ ਕੀਤਾ।
ਜੀ
ਸੋ ਮੈਨੂੰ ਸੀਗਾ ਵੱਡਿਆਂ ਦੇ ਲਈ ਆਪਾਂ ਕੰਮ ਕਰ ਚੁੱਕੇ ਹਾਂ, ਹੁਣ ਛੋਟਿਆਂ ਦੇ ਲਈ, ਮਤਲਬ ਜੇ ਆਪਣੀ ਪੀੜ੍ਹੀ ਨੂੰ ਅ, ਨਾ ਹਨਾ ਪੰਜਾਬੀ ਸਿਖਾਈ ਗਈ ਤਾਂ ਮਤਲਬ ਉਹ ਆਪਾਂ ਪਿੱਛੇ ਰਹਿ ਜਾਂਗੇ। ਸੋ ਹੁਣ ਜਿਹੜੀ ਦੂਜੀ ਐਪ ਬਣਾਈ ਆ, ਉਹ ਲਿਪੀ ਬਣਾਈ ਆ, ਲਿਪੀ ਲਰਨ ਪੰਜਾਬੀ। ਅ, ਉਹਦੇ ਤੇ ਬੱਚੇ ਪੰਜਾਬੀ ਸਿੱਖ ਸਕਦੇ ਆ। ਸੋ ਜਿਹੜੀ ਇਹ ਐਪ ਆ, ਇਹ ਆਪਾਂ ਲੈਵਲਸ ਦੇ ਵਿੱਚ ਬਣਾਈ ਆ। ਜਿਵੇਂ ਆਪਣੇ ਬੱਚੇ ਕੋਕੋ ਮੈਲਨ ਦੇਖਦੇ ਆ ਜਾਂ ਐਵੇਂ ਦੀਆਂ ਚੀਜ਼ਾਂ ਦੇਖਦੇ ਆ, ਤਾਂ ਉਹਨਾਂ ਦੇ ਲੈਵਲ ਤੇ ਪਹੁੰਚਣ ਦੇ ਲਈ ਇਹਨੂੰ ਬਹੁਤ ਇੰਟਰਸਟਿੰਗ ਤਰੀਕੇ ਨਾਲ ਬਣਾਇਆ ਗਿਆ ਆ।
ਜੀ
ਇਹਨੂੰ ਟ੍ਰੈਡੀਸ਼ਨਲੀ ਆਪਾਂ ਊੜੇ ਤੋਂ ਸ਼ੁਰੂ ਨਹੀਂ ਕੀਤਾ। ਇਹ ਮੈਂ ਪਹਿਲਾਂ ਬ- ਬੱਚਿਆਂ ਲਈ ਸੌਖੇ ਸੌਖੇ ਅੱਖਰ ਸਿਖਾਏ ਆ। ਜਿਵੇਂ ਪਹਿਲਾ ਅੱਖਰ ਹਾਹਾ ਆ, ਤੇ ਪਹਿਲੇ ਛੇ ਲੈਵਲ ਕਰਨ ਤੋਂ ਬਾਅਦ ਬੱਚਾ ਵਾਕ ਬਣਾਉਣੇ ਸਿੱਖ ਜਾਂ- ਜਾਂਦਾ ਆ।
ਜੀ
ਮਤਲਬ ਦੂਜੇ ਲੈਵਲ ਤੋਂ ਹੀ ਅੱਖਰ ਜੋੜ ਕੇ ਬੋਲਣੇ ਸਿੱਖ ਅ, ਸਿੱਖ ਜਾਂਦਾ ਆ ਉਹ। ਤੇ ਜਿਹੜੇ ਯੂਜ਼ ਕਰਦੇ ਪਏ ਆ, ਸਾਰੇ ਬਹੁਤ ਪਸੰਦ ਕਰ ਰਹੇ ਆ, ਤੇ ਮੈਂ ਉਮੀਦ ਕਰਦੀ ਹਾਂ ਤੁਹਾਡੇ ਥਰੂ ਹੋਰ ਵੀ ਲੋਕਾਂ ਤੱਕ ਇਹ ਪਹੁੰਚੇ ਤੇ ਹਾਂਜੀ ਪੰਜਾਬੀ ਹੋਰ ਵੀ ਵਧੇ।
ਬਿਲਕੁਲ ਜੀ।
ਸਾਡੀ ਵੀ ਇਹੀ ਕੋਸ਼ਿਸ਼ ਹੈ ਬੋਲ ਪੰਜਾਬੀ ਨੂੰ ਦੇ ਜ਼ਰੀਏ ਕਿ ਇਸ ਤਰ੍ਹਾਂ ਦੇ ਉਦਮ ਕਰਨ ਵਾਲਿਆਂ ਨੂੰ ਤੁਹਾਡੇ ਤੱਕ ਲੈ ਕੇ ਜਾਈਏ, ਉਹਨਾਂ ਦੇ ਉਦਮ ਨੂੰ ਤੁਹਾਡੇ ਤੱਕ ਲੈ ਕੇ ਜਾਈਏ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਪੰਜਾਬੀ ਨਾਲ ਜੁੜੇ ਰਹਿਣ, ਪੰਜਾਬੀ ਸਿੱਖਣ, ਕਿਉਂਕਿ ਕਦੇ-ਕਦੇ ਇਹ ਹੁੰਦਾ ਸਾਨੂੰ ਸਪੈਸ਼ਲੀ ਉਹਨਾਂ ਨੂੰ ਸਕੂਲ ਲੈ ਕੇ ਜਾਣ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਬੱਚੇ ਦੇ ਜਿਹੜੇ ਮਾਪੇ ਨੇ ਉਹ ਆਪ ਕੰਮ ਕਰਦੇ ਨੇ, ਉਹਨਾਂ ਲਈ ਔਖਾ ਹੋ ਜਾਂਦਾ ਸਪੈਸ਼ਲ ਟਾਈਮ ਕੱਢਣਾ, ਕਿਉਂਕਿ
ਜੀ, ਇਹੀ ਪ੍ਰੋਬਲਮ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਅਸੀਂ ਗੁਰਦੁਆਰਾ ਸਾਹਿਬ ਤੋਂ ਤਕਰੀਬਨ ਚਾਲੀ ਕਿਲੋਮੀਟਰ ਦੂਰ ਰਹਿੰਦੇ ਆ ਤੇ ਪੰਜ ਦਿਨ ਆਪਾਂ ਬਿਲਕੁਲ ਥੱਕ ਜਾਈਦਾ ਆ, ਲੱਗਦਾ ਹੈ ਕਿ ਸ਼ਨੀ ਐਤਵਾਰ ਰੈਸਟ ਕਰਾਂਗੇ, ਪਰ ਉਦਣ ਗਰੋਸਰੀ ਲਿਆਉਣੀ ਆ, ਘਰ ਦੀਆਂ ਸਫਾਈਆਂ ਕਰਨੀਆਂ ਆ।
ਜੀ ਜੀ
ਤੇ ਪ੍ਰੋਬਲਮ ਸੀਗੀ ਕਿ ਮੈਨੂੰ ਸੀਗਾ ਕਿ ਫਿਰ ਇਹਦਾ ਮਤਲਬ ਬੱਚੇ ਪੰਜਾਬੀ ਸਿੱਖ ਹੀ ਨਹੀਂ ਸਕਦੇ ਕਦੇ, ਤੇ ਇਹ ਚੀਜ਼ ਮੈਨੂੰ ਮਨਜ਼ੂਰ ਨਹੀਂ ਆ। ਫਿਰ ਉਹਦੇ ਲਈ ਆਪਾਂ ਐਪ ਬਣਾਈ ਕਿ ਮਾਂ ਪਿਓ ਨੂੰ ਕਿਤੇ ਲੈ ਕੇ ਨਾ ਜਾਣਾ ਪਵੇ। ਜਿਹੜੇ ਸਕੂਲਾਂ 'ਚ ਜਾ ਕੇ ਪੜ੍ਹਦੇ ਉਹਨਾਂ ਨੂੰ ਵੀ ਬਹੁਤ ਮਤਲਬ ਵਧਾਈਆਂ ਹਨਾ, ਆਪਾਂ ਤਾਂ ਚਾਹੁੰਦੇ ਪੰਜਾਬੀ ਸਿੱਖਣ, ਪਰ ਜਿਹੜੇ ਮਾਂ ਪਿਓ ਲੈ ਕੇ ਨਹੀਂ ਜਾ ਸਕਦੇ ਉਹ ਉਹਨਾਂ ਨੂੰ ਭਾਵੇਂ ਦਿਨ 'ਚ ਚਾਰ ਘੰਟੇ ਪੜ੍ਹਾਉਣ, ਭਾਵੇਂ ਪੰਦਰਾਂ ਮਿੰਟ ਪੜ੍ਹਾਉਣ, ਜੋ ਪੜ੍ਹਿਆ ਆ ਉਹਨੂੰ ਰਿਪੀਟ ਕਰਨ, ਖੁਦ ਇਨਵੋਲਵ ਹੋਣ, ਮਤਲਬ ਜਿੰਨਾ ਮਰਜ਼ੀ ਸੌਖੇ ਤਰੀਕੇ ਨਾਲ ਪੜ੍ਹ ਸਕਦੇ ਆ। ਤਾਂ ਹੁਣ ਜਿਹੜੇ ਅੰਗਰੇਜ਼ੀ ਬੋਲਦੇ ਆ, ਮਾਂ ਪਿਓ ਵੀ ਸਪੈਸ਼ਲੀ ਅੰਗਰੇਜ਼ੀ ਬੋਲਦੇ ਆ ਬੱਚਿਆਂ ਦੇ ਨਾਲ, ਮੇਰੀ ਉਹਨਾਂ ਨੂੰ ਬੇਨਤੀ ਆ, ਸਕੂਲ ਉਹ ਸਾਰਾ ਦਿਨ ਅੰਗਰੇਜ਼ੀ ਬੋਲਦੇ ਆ, ਤਾਂ ਉਹਨਾਂ ਲਈ ਅੰਗਰੇਜ਼ੀ ਇੱਕ ਸੌਖੀ ਭਾਸ਼ਾ ਆ, ਈਜ਼ੀ ਲੈਂਗੁਏਜ ਆ, ਆਪਸ 'ਚ ਗੱਲ ਕਰਨ ਲਈ ਵੀ ਉਹਨਾਂ ਨੂੰ ਸੌਖਾ ਲੱਗਦਾ ਆ। ਪਰ ਬੇਨਤੀ ਆ ਕਿ ਐਟਲੀਸਟ ਆਪਾਂ ਉਹਨਾਂ ਨਾਲ ਪੰਜਾਬੀ ਬੋਲੀਏ ਤਾਂ ਕਿ ਉਹਨਾਂ ਦੀ ਕਿਤੇ ਪ੍ਰੈਕਟਿਸ ਹੋਵੇ ਨਾ। ਤੇ ਐਪ ਦੇ ਥਰੂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਪੜ੍ਹ ਲਿਖ ਵੀ ਸਕਣ। ਤਾਂ ਤੁਸੀਂ ਘਰੇ ਬੈਠੇ ਬੱਚਿਆਂ ਨੂੰ ਜਦੋਂ ਮਰਜ਼ੀ ਪੜ੍ਹਾ ਸਕਦੇ ਹੋ, ਜਦੋਂ ਹੀ ਉਹ ਆਈਪੈਡ ਟਾਈਮ ਮੰਗਣ ਤਾਂ ਉਹਨਾਂ ਨੂੰ ਮਤਲਬ ਕੰਡੀਸ਼ਨ ਰੱਖੋ ਕਿ ਪਹਿਲਾਂ ਦੋ ਜਾਂ ਤਿੰਨ ਲੈਵਲ ਕਰੋ, ਜਦੋਂ ਹੋ ਗਏ ਫਿਰ ਤੁਸੀਂ ਵਾਚ ਕਰ ਸਕਦੇ ਹੋ ਜੇ ਕਰਨਾ ਚਾਹੁੰਦੇ ਹੋ।
ਬਿਲਕੁਲ ਜੀ। ਲਓ ਜੀ ਪੰਜਾਬੀਓ, ਤੁਹਾਡੇ ਲਈ ਮੌਜ ਵਾਲੀ ਗੱਲ ਹੋ ਗਈ, ਜਿੱਥੇ ਤੁਸੀਂ ਆਪ ਕਿਤਾਬਾਂ ਸੁਣਨੀਆਂ ਨੇ ਵਿਰਾਸਤ ਐਪ ਤੋਂ, ਇੱਕ ਐਪ ਹੋਰ ਆਪਦੇ ਆਪਦੇ ਫੋਨ ਦੇ ਵਿੱਚ ਡਾਊਨ ਕਰ ਲਿਓ, ਉਹ ਹੈ ਲਿਪੀ ਐਪ, ਤੇ ਇਹਦੇ ਨਾਲ ਤੁਹਾਡੇ ਬੱਚੇ ਪੰਜਾਬੀ ਨਾਲ ਜੁੜਨਗੇ ਪਰ ਬੜੇ ਦਿਲਚਸਪ ਤਰੀਕੇ ਦੇ ਨਾਲ।
ਜੀ
ਬਹੁਤ ਬਹੁਤ ਸ਼ੁਕਰੀਆ ਗਗਨ ਗੱਲ ਕਰਨ ਦੇ ਲਈ।
ਜੀ
ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਿਪੀ ਵਰਗੀਆਂ ਹੋਰ ਬਹੁਤ ਸਾਰੀਆਂ ਐਪਸ ਤੁਸੀਂ ਲੋਕਾਂ ਦੇ ਲਈ ਲਿਆਉਂਦੇ ਰਹੋਗੇ।
ਜੀ ਜੀ, thank you ਭਾਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਗੱਲਬਾਤ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਵੱਖਰੇ ਵੱਖਰੇ ਸਟਾਲਾਂ ਦੇ ਉੱਤੇ ਜਾ ਕੇ ਅਸੀਂ ਵੱਖਰੇ ਵੱਖਰੇ ਜਿਹੜੇ ਬਿਜ਼ਨਸ ਨੇ, ਜਿਹੜੇ ਵਪਾਰ ਨੇ ਇਹਨਾਂ ਸਟਾਲਾਂ ਦੇ ਵਿੱਚ ਸ਼ਾਮਿਲ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਇਸ ਵਕਤ, ਕਿਉਂਕਿ ਪੰਜਾਬੀਆਂ ਦਾ ਮੇਲਾ ਤੇ ਜਦੋਂ ਪੰਜਾਬੀਆਂ ਦੀ ਗੱਲ ਆਉਂਦੀ ਹੈ ਤਾਂ ਪੰਜਾਬੀਆਂ ਦੀ ਸਿਹਤ ਦਾ ਜਿਹੜਾ ਰਾਜ ਹੈ ਨਾ, ਉਹ ਦੇਸੀ ਘਿਓ ਨੂੰ ਮੰਨਿਆ ਜਾਂਦਾ। ਤੇ ਮੈਂ ਇਸ ਵਕਤ ਗੋਲਡ ਲੀਫ ਡੇਅਰੀ ਦੇ ਸਟਾਲ ਤੇ ਖੜਾ, ਮੇਰੇ ਨਾਲ ਨੇ ਬਾਈ ਰਣਦੀਪ ਹੁਣੀ। ਮੈਂ ਬਾਈ ਰਣਦੀਪ ਹੁਣਾਂ ਤੋਂ, ਕਿਉਂਕਿ ਮੈਂ ਜਦੋਂ ਆਫ the camera ਗੱਲ ਕਰ ਰਿਹਾ ਸੀ, ਮੈਂ ਆਪ ਦੱਸ ਰਿਹਾ ਸੀਗਾ ਕਿ ਮੈਂ ਆਪ ਇਸ ਘਿਓ ਨੂੰ ਆਪਣੇ ਘਰੇ ਵਰਤਦਾ। ਉਹ ਇਸ ਗੱਲ ਕਰਕੇ ਨਹੀਂ ਕਿ ਮੈਂ ਵੀਡੀਓ ਬਣਾ ਰਿਹਾ ਹਾਂ ਜਾਂ ਆਪਾਂ ਇਹਨਾਂ ਦੀ ਕੋਈ ਪ੍ਰਮੋਸ਼ਨ ਕਰ ਰਹੇ ਹਾਂ, ਪਰ ਮੈਂ ਬਾਈ ਹੁਣਾਂ ਤੋਂ, ਭਾਈ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, thank you.
ਅ, ਭਾਜੀ, ਅ, ਜੇਕਰ ਅ, ਡਾਇਰੀ ਦੀ ਗੱਲ ਕਰ ਲਈਏ ਜੀ, ਬੇਸਿਕਲੀ ਕਿੱਥੇ ਬੇਸਡ ਨੇ ਜੀ?
ਇਹ ਨਿਊਜ਼ੀਲੈਂਡ 'ਚ ਮੈਨੂਫੈਕਚਰ ਹੁੰਦਾ ਜੀ ਤੇ ਫਿਰ ਇੱਥੇ ਆਸਟ੍ਰੇਲੀਆ 'ਚ ਮੈਲਬਨ, ਸਿਡਨੀ ਤੋਂ ਡਿਸਟ੍ਰੀਬਿਊਟ ਹੁੰਦਾ ਸਾਰੇ ਆਸਟ੍ਰੇਲੀਆ 'ਚ।
ਜੀ। ਜੀ।
ਹਾਂਜੀ।
ਬਿਲਕੁਲ ਜੀ। ਤੇ ਭਾਜੀ, ਕੀ ਖਾਸੀਅਤ ਹੈ ਜੀ ਜਿਹੜੀ ਗੋਲਡ ਲੀਫ ਦੇ ਦੇਸੀ ਘਿਓ ਨੂੰ ਬਾਕੀ ਦੇਸੀ ਘਿਓ ਦੇ ਨਾਲੋਂ ਡਿਫਰੈਂਟ ਕਰਦੀ ਹੈ ਜੀ?
ਹਾਂਜੀ, ਪਹਿਲਾਂ ਤਾਂ ਜੀ ਇਹਦਾ ਸੋਰਸ ਜਿਹੜਾ origin ਹੈ ਉਹ ਨਿਊਜ਼ੀਲੈਂਡ ਹੈ। ਅ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਸਭ ਤੋਂ ਕਲੀਨ ਗ੍ਰੀਨ ਜਿਹੜੀ ਕੰਟਰੀ ਹੈ ਨਿਊਜ਼ੀਲੈਂਡ ਹੈ।
ਜੀ।
ਪੋਲਿਊਸ਼ਨ ਬਹੁਤ ਘੱਟ ਹੈ ਜੀ, ਬਾਕੀ ਵਾਤਾਵਰਨ ਬਹੁਤ ਸਾਫ਼ ਹੈ। ਇੱਕ ਮੀਂਹ ਬਹੁਤ ਜ਼ਿਆਦਾ ਪੈਂਦਾ, ਉਹਦੇ ਕਰਕੇ ਜਿਹੜਾ ਘਾਹ ਵਾ ਉੱਥੇ ਉਹ ਬਹੁਤ ਹਰਾ ਹੁੰਦਾ ਤੇ ਘਾਹ ਬਹੁਤ ਛੇਤੀ ਰੀਗਰੋ ਕਰੀ ਜਾਂਦਾ। ਸੋ ਜਿਹੜੇ ਗਾਵਾਂ ਨੇ ਉਹਨਾਂ ਦੀ ਜਿਹੜੀ ਓਰੀਜਨਲ ਖੁਰਾਕ ਆ ਉਹ ਘਾਹ ਹੀ ਹੈ। ਤੇ ਜਿਵੇਂ ਤੁਸੀਂ ਪੁਰਾਣੇ ਵੀ ਦੇਖ ਸੁਣਦੇ ਹੁੰਦੇ ਗੱਲਾਂ ਕਿ ਬੰਦੇ ਅ, ਬਾਹਰ ਮੱਝਾਂ ਚਰਾਉਣ ਜਾਂ ਗਾਵਾਂ ਚਰਾਉਣ ਲੈ ਕੇ ਜਾਂਦੇ ਸੀ, ਉਹ ਘਾਹ ਚਰਾਉਣ ਹੀ ਲੈ ਕੇ ਜਾਂਦੇ ਸੀ। ਤੇ ਘਾਹ ਜਿਹੜਾ ਹੈਗਾ ਉਹਨਾਂ ਦੀ ਓਰੀਜਨਲ ਖੁਰਾਕ ਹੈ। ਸੋ ਜੋ ਗਾਵਾਂ ਖਾਣਗੀਆਂ ਉਹੀ ਉਹਨਾਂ ਦੀ ਜਿਹੜੀ ਦੁੱਧ 'ਚ ਆਊਗਾ।
ਜੀ।
ਠੀਕ ਹੈ ਜੀ। ਸੋ ਮੇਨ ਹੈ ਜੀ ਜਿਹੜੀ ਉਹਨਾਂ ਦੀ ਡਾਈਟ ਹੈ ਉੱਥੇ ਗਾਵਾਂ ਦੀ, ਉਹ ਬਹੁਤ ਨਿਊਟ੍ਰੀਐਂਟ ਰਿਚ ਹੈ, ਕਿਉਂਕਿ ਸੋਇਲ ਦੀ ਕੁਆਲਿਟੀ ਚੰਗੀ ਹੈ, ਕੈਮੀਕਲਸ ਨਹੀਂ ਹੈਗੇ, ਪੈਸਟੀਸਾਈਡਸ ਨਹੀਂ ਹੈਗੇ ਸੋਇਲ ਦੇ ਵਿੱਚ, ਤੇ ਮੀਂਹ ਜ਼ਿਆਦਾ ਪੈਣ ਕਰਕੇ ਘਾਹ ਦੀ ਘਾਹ ਦੀ ਕੁਆਲਿਟੀ ਚੰਗੀ ਹੈ।
ਜੀ।
ਸੋ ਜੋ ਖਾਂਦੀਆਂ ਨੇ ਗਾਵਾਂ ਤੇ ਚੰਗਾ ਸਾਫ਼ ਪਾਣੀ ਪੀਂਦੀਆਂ ਨੇ, ਤੇ ਉਹਦੇ ਕਰਕੇ ਜਿਹੜਾ ਦੁੱਧ ਵੀ ਆਉਂਦਾ ਉਹ ਵੀ ਬਹੁਤ ਪਿਓਰ ਤੇ ਹਾਈ ਕੁਆਲਿਟੀ ਦਾ ਦੁੱਧ ਹੁੰਦਾ। ਸੋ ਉਹਦੇ ਕਰਕੇ ਐਂਡ ਪ੍ਰੋਡਕਟ ਜਿਹੜਾ ਦੁੱਧ ਅ, ਘਿਓ ਹੈ ਤੇ ਉਹ ਉਹਦੀ ਕੁਆਲਿਟੀ ਬਾਕੀ ਅ, ਦੇਸ਼ਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਵਾ। ਤੇ ਆਸਟ੍ਰੇਲੀਆ 'ਚ ਵੀ ਅ, ਹੈਗੇ ਚੰਗੇ ਅ, ਆਪਣੇ ਕਈ ਰੀਜਨ ਹੈਗੇ ਆ, ਤਸਮੇਨੀਆ ਹੋ ਗਿਆ, ਵਿਕਟੋਰੀਆ ਦੇ ਕਈ ਰੀਜਨਸ ਹੈਗੇ ਆ ਜਿੱਥੇ ਕਿ ਘਾਹ ਦੀ ਕੁਆਲਿਟੀ ਬਹੁਤ ਚੰਗੀ ਹੈ।
ਜੀ। ਜੀ।
ਸੋ ਇਹ ਸਾਰਾ ਅ, ਉਹਦੀ ਗਾਂ ਦੀ ਖੁਰਾਕ ਤੇ ਉਹਦੇ ਵਾਤਾਵਰਨ ਦੇ ਅਰਾਊਂਡ ਡਰਿਵਨ ਹੈ। ਸੋ ਅ, ਇਹ ਮਤਲਬ ਐਸਟੈਬਲਿਸ਼ ਕੀਤਾ ਗਿਆ ਸੀ ਕਿ ਬੈਸਟ ਸੋਰਸ ਜਿਹੜੇ ਦੁੱਧ ਦੇ ਨੇ ਇਹ ਰੀਜਨਸ ਨੇ, ਸੋ ਉੱਥੋਂ ਅਸੀਂ ਉਹ- ਉਹਦੇ ਤੋਂ ਹੀ ਇਹ ਘਿਓ ਬਣਦਾ। ਸੋ ਇਸ ਕਰਕੇ ਇਹਦੀ ਕੁਆਲਿਟੀ ਬਹੁਤ ਸੁਪੀਰੀਅਰ ਹੈ। ਬਾਕੀ ਇਹ ਹੈ ਕਿ ਇਹ ਪਲਾਸਟਿਕ ਨਹੀਂ ਯੂਜ਼ ਹੁੰਦਾ ਹੈਗਾ, ਗਲਾਸ ਪੈਕੇਜਿੰਗ ਹੈ ਜਾਂ ਟਿਨ ਹੈਗੀ ਆ।
ਜੀ।
ਸੋ ਉਹਦੇ 'ਚ ਇਹ ਹੈ ਕਿ ਇੱਕ ਰਿਸਰਚ ਹੋਈ ਸੀ ਜੀ ਇੱਥੇ ਮੇਰੇ ਖਿਆਲ ਨਿਊ ਕਾਸਲ ਯੂਨੀਵਰਸਿਟੀ ਦੀ ਹੈ ਕਿ ਔਨ ਐਨ ਐਵਰੇਜ ਆਸਟ੍ਰੇਲੀਅਨ ਇੱਕ ਪਲਾਸਟਿਕ 'ਚ ਜਿੰਨਾ, ਕ੍ਰੈਡਿਟ ਕਾਰਡ 'ਚ ਜਿੰਨਾ ਪਲਾਸਟਿਕ ਯੂਜ਼ ਹੁੰਦਾ, ਓਨਾ ਐਵਰੇਜ ਵੀਕਲੀ ਜਾਂ ਮੰਥਲੀ ਉਹ ਕੰਜ਼ਿਊਮ ਕਰ ਰਿਹਾ ਮਾਈਕਰੋ ਪਲਾਸਟਿਕ ਸਿਰਫ ਪੈਕੇਜਿੰਗ ਕਰਕੇ।
ਜੀ।
ਸੋ ਉਹਦੇ 'ਚ ਇਹ ਹੈ ਕਿ ਕੋਈ ਵੀ ਚ- ਕਿਸੇ ਵੀ ਚੀਜ਼, ਤੁਸੀਂ ਪਾਣੀ ਵੀ ਆ ਪਲਾਸਟਿਕ 'ਚ ਪੈਕ ਕੀਤਾ ਨਾ, ਉਹ 'ਚ ਪਲਾਸਟਿਕ ਲੀਚ ਕਰੀ ਜਾਂਦਾ। ਸੋ ਪਿੱਛੇ ਜੇ ਰਿਸਰਚ ਆਈ ਸੀ ਕਿ ਆਪਣੇ ਬ੍ਰੇਨ ਦੇ ਅੰਦਰ ਵੀ ਬਹੁਤ ਮਾਈਕਰੋ ਪਲਾਸਟਿਕਸ ਆ।
ਜੀ।
ਸੋ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਕਸਟਮਰਸ ਨੂੰ ਇੱਕ ਬਹੁਤ ਪਿਓਰ ਪ੍ਰੋਡਕਟ, ਚੰਗੀ ਪੈਕੇਜਿੰਗ ਜਿਹਦੇ 'ਚ ਮਾਈਕਰੋ ਪਲਾਸਟਿਕਸ ਨਹੀਂ ਆਉਣਗੇ ਉਹਨਾਂ ਦੀ ਡਾਈਟ ਦੇ ਅੰਦਰ ਜਾਂ ਉਹਦੇ ਅੰਦਰ, ਸੋ ਉਹ ਪ੍ਰੋਵਾਈਡ ਕੀਤਾ ਜਾਵੇ।
ਜੀ ਬਿਲਕੁਲ ਜੀ।
ਹਾਂਜੀ।
ਸੋ ਪਲਾਸਟਿਕ ਤੋਂ ਰਹਿਤ ਹੈ ਜੀ ਜਿਹੜੀ ਪੈਕੇਜਿੰਗ ਆ, ਉਹ ਜਾਂ ਤਾਂ ਟੀਨ ਦੀ ਹੈ ਜੀ ਜਾਂ ਗਲਾਸ ਦੀ ਹੈ। ਬਹੁਤ ਬਹੁਤ ਸ਼ੁਕਰੀਆ ਰਣਦੀਪ ਭਾਜੀ। ਅ, ਜਾਂਦੇ ਜਾਂਦੇ ਇੱਕ ਕੁਐਸਚਨ, ਇੱਕ ਕੰਸਰਨ ਹੋ ਜਾਂਦਾ ਜੀ ਕਿ ਜਿਹੜੇ ਵੀ, ਕਿਉਂਕਿ ਪਿੱਛੇ ਜੇ ਅ, ਇੱਕ ਅ, ਬਾਹਰਲਾ ਮੁਲਕ ਹੀ ਸੀਗਾ ਜੀ, ਮੈਂ ਨਾਮ ਨਹੀਂ ਉਸ ਮੁਲਕ ਦਾ ਲੈਂਦਾ, ਉੱਥੇ ਇੱਕ ਵੱਡੀ ਖੇਪ ਫੜੀ ਗਈ ਨਕਲੀ ਦੇਸੀ ਘਿਓ ਦੀ।
ਹਾਂਜੀ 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 ਹਾਂਜੀ
ਪਰ ਆਪਾਂ ਨੂੰ ਪਤਾ ਜੀ ਕਿ ਨਿਊਜ਼ੀਲੈਂਡ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਕਿ ਉੱਥੋਂ ਦੀਆਂ ਲੋਕਲ ਗਾਵਾਂ ਤੋਂ ਸੋਰਸ ਕੀਤਾ ਜਾਂਦਾ ਦੁੱਧ ਤੇ ਉਸ ਤੋਂ ਬਾਅਦ ਐਂਡ ਪ੍ਰੋਡਕਟ ਬਣ ਕੇ ਤਿਆਰ ਹੁੰਦਾ। ਪਰ ਫਿਰ ਵੀ ਔਨ ਟੌਪ ਆਫ that ਜੇ ਮੈਂ ਪੁੱਛਣਾ ਚਾਹਾਂ, ਇਹਦੇ ਵਿੱਚ ਕਿਸੇ ਹੋਰ ਤਰੀਕੇ ਦੇ ਐਡੀਸ਼ਨ ਹੁੰਦੇ ਨੇ?
ਨਹੀਂ ਜੀ, ਮੇਨ ਹੈ ਕਿ ਮੈਂ ਦੇਖਿਆ ਜੀ ਜ- ਜਦੋਂ ਦਾ ਇਹ ਬ੍ਰਾਂਡ ਆਇਆ ਨਿਊਜ਼ੀਲੈਂਡ ਬਹੁਤ ਕਾਪੀਜ਼ ਵੀ ਆਈਆਂ, ਤੁਸੀਂ ਦੇਖਿਆ ਹੋਣਾ ਨਿਊਜ਼ 'ਚ ਬਹੁਤ ਆਇਆ ਕਿ ਕੋਈ ਕੰਪਨੀ ਨਿਊਜ਼ੀਲੈਂਡ ਦੇ ਵਿੱਚ ਫੜੀ ਗਈ ਹੈ ਤੇ ਉਹਨਾਂ ਦਾ ਕਾਫੀ ਜ਼ਿਕਰ ਆਇਆ ਤੇ ਉਹਨਾਂ ਨੂੰ ਪੰਜ ਲੱਖ ਡਾਲਰ ਦਾ ਫਾਈਨ ਵੀ ਹੋਇਆ। ਸੋ ਮੈਂ ਇਹ ਕਹੂੰਗਾ ਕਿ ਤੁਸੀਂ ਆਹ ਬ੍ਰਾਂਡ ਗੋਲਡ ਲੀਫ ਡੇਅਰੀ ਇਹ ਜ਼ਰੂਰ ਦੇਖੋ। ਤੇ ਅਸੀਂ ਅੱਠ ਨੌਂ ਸਾਲ ਹੋ ਗਏ ਮਾਰਕੀਟ ਦੇ ਅੰਦਰ, ਸੋ ਕੋਈ ਕੰਪਲੇਂਟ ਨਹੀਂ ਜੀ, ਬਿਲਕੁਲ ਪਿਓਰ ਪ੍ਰੋਡਕਟ ਹੈ ਤੇ ਇਹ ਹੈ ਕਿ ਜਿੱਥੋਂ ਜੋ ਮਰਜ਼ੀ ਟੈਸਟ ਕਰਵਾ ਕੇ ਵੇਖ ਲਓ।
ਸੋ ਬਿਲਕੁਲ ਪੰਜਾਬੀਓ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਖੁਰਾਕ ਖਾ ਕੇ, ਜਿਵੇਂ ਪਿੱਛੇ ਮੇਰੇ ਕਬੱਡੀ ਚੱਲ ਰਹੀ ਹੈ, ਕਬੱਡੀ ਦੇ ਮੈਦਾਨ ਦੇ ਵਿੱਚ ਜਿਹੜੇ ਮੁੰਡੇ ਖੇਡ ਰਹੇ ਨੇ ਉਹਨਾਂ ਵਰਗੀ ਸਿਹਤ ਬਣਾਉਣੀ ਹੈ, ਕਿਉਂਕਿ ਉਹ ਕਹਿੰਦੇ ਸਾਡੀ ਸਿਹਤ ਦਾ ਰਾਜ ਆ ਦੇਸੀ ਘਿਓ, ਤੇ ਤੁਸੀਂ ਵੀ ਗੋਲਡ ਲੀਫ ਡੇਅਰੀ ਵਾਲਿਆਂ ਤੇ ਟਰਸਟ ਕਰ ਸਕਦੇ ਹੋ। ਸੈਂਤੀਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਅੱਜ ਦੂਸਰੇ ਦਿਨ ਸਟਾਲਾਂ ਦੀ ਵੀਡੀਓ ਚੱਲ ਰਹੀ ਹੈ, ਤੁਹਾਨੂੰ ਹੋਰ ਸਟਾਲਾਂ ਦੇ ਉੱਪਰ ਵੀ ਅ, ਦਰਸ਼ਨ ਕਰਾਉਣੇ ਨੇ, ਕੀ ਕੀ ਪ੍ਰੋਡਕਟ ਹੋ ਰਹੇ ਨੇ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ।
Thank you.
Thank you.
Thank you very much.
ਦੋਸਤੋ, ਪਿੱਛੇ ਜਿਹੇ ਇੱਕ ਸਰਵੇ ਹੋਇਆ ਤੇ ਸਰਵੇ ਦੇ ਵਿੱਚ ਇੱਕ ਖੁਲਾਸਾ ਇਹ ਹੋਇਆ ਵਿਕਟੋਰੀਆ ਦੇ ਵਿੱਚ ਕਿ ਵਿਕਟੋਰੀਆ ਦੇ ਵਿੱਚ ਆਫੀਸ਼ੀਅਲੀ ਜੇਕਰ ਸਰਨੇਮ ਦੀ ਗੱਲ ਕਰ ਲਈਏ ਤਾਂ ਸਿੰਘ ਸਰਨੇਮ ਨੇ ਸਮਿਥ ਸਰਨੇਮ ਨੂੰ ਟੇਕ ਓਵਰ ਕਰ ਲਿਆ ਜੀ। ਹੁਣ ਸਿੰਘਾਂ ਦੀ ਗਿਣਤੀ ਜ਼ਿਆਦਾ ਤੇ ਖਾਸ ਕਰਕੇ ਜਦੋਂ ਗੁਰਪਾਲ ਸਿੰਘ ਵਰਗੇ ਸਿੰਘ ਦੇ ਨਾਲ ਸੌਂਦ ਐਂਡ ਸਮਿਥ ਹੋਣ ਤੇ ਸਿੰਘ ਸਾਡਾ ਟੌਪ ਤੇ ਹੋਵੇ ਤੇ ਪੱਗ ਬੰਨ੍ਹ ਕੇ ਇਸ ਬਿਜ਼ਨਸ ਦੇ ਵਿੱਚ ਹੋਵੇ, ਉਹ ਬਿਜ਼ਨਸ ਜਿਹੜਾ ਕਿ ਤੁਹਾਡੀਆਂ ਕਾਨੂੰਨੀ ਲੋੜਾਂ ਨੂੰ, ਤੁਹਾਡੀਆਂ ਕਾਨੂੰਨੀ ਜ਼ਰੂਰਤਾਂ ਨੂੰ ਪੂਰਾ ਕਰਦਾ। ਗੁਰਪਾਲ ਭਾਜੀ, ਕਿੰਨਾ ਟਾਈਮ ਹੋ ਗਿਆ ਜੀ ਪ੍ਰੈਕਟਿਸ ਕਰਦਿਆਂ ਨੂੰ?
ਮੈਨੂੰ ਜੀ ਟੋਟਲ ਤੇਤੀ ਸਾਲ ਹੋ ਗਏ ਪ੍ਰੈਕਟਿਸ ਕਰਦਿਆਂ ਔਰ ਆਸਟ੍ਰੇਲੀਆ 'ਚ ਮੈਂ ਦੋ ਹਜ਼ਾਰ ਅੱਠ ਤੋਂ ਪ੍ਰੈਕਟਿਸ ਕਰ ਰਿਹਾ।
ਜੀ। ਜੀ।
ਬੜੀ ਗੁਰੂ ਨਾਨਕ ਸਾਹਿਬ ਦੀ ਬਲੇਸਿੰਗ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਬਲੇਸਿੰਗ ਹੈ। ਉਹਦਾ ਸਰੂਪ ਦਿੱਤੇ ਦੇ ਨਾਲ ਅਸੀਂ ਕਚਹਿਰੀ 'ਚ ਜਾ ਕੇ ਚੰਗਾ ਕੰਮ ਕਰੀਦਾ ਹੈ ਔਰ ਆਪਣੇ ਜਿਹੜੇ ਭਾਈਚਾਰੇ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਇੰਨਾ ਮਾਣ ਮਿਲਦਾ ਹੈ ਜਦੋਂ ਉੱਥੇ ਜੱਜ ਕਹਿੰਦਾ, "Yes, Mister Singh, what can I do for you?" ਉਹ ਪਤਾ ਲੱਗ ਜਾਂਦਾ ਜਿਹੜੀ ਤੁਹਾਡੀ ਬਾਡੀ ਵਾਈਬਸ ਨੇ ਔਰ ਜਿਹੜਾ ਤੁਹਾਡੇ ਕੰਮ ਕੀਤਾ ਹੈ, ਉਹ ਦਿਖਦਾ ਉਹਨਾਂ ਨੂੰ ਵੀ ਇਹ ਬੰਦਾ ਕੰਮ ਠੀਕ ਕਰਦਾ ਜਾਂ ਗਲਤ ਕਰਦਾ।
ਜੀ।
ਸੋ ਉਸ ਹਿਸਾਬ ਨਾਲ ਸਾਨੂੰ ਬੜੀ ਇੱਜ਼ਤ ਮਿਲਦੀ ਹੈ ਔਰ ਸਾਡੀ ਸਾਡੀ ਬਹੁਤ, I think ਸਾਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਰਹਿਣਾ ਚਾਹੀਦਾ ਹਮੇਸ਼ਾ ਹੀ, ਕਿਉਂਕਿ ਗੁ- ਉਹਨਾਂ ਤੋਂ ਉੱਪਰ ਕੋਈ ਚੀਜ਼ ਹੈ ਨਹੀਂ। ਜਿਹਨੇ ਅਸੀਂ ਮੈਂ ਦੇਖਿਆ ਬੜੇ ਥਾਟ ਪ੍ਰੋਸੈਸ ਆਉਂਦੇ ਨੇ, ਪਰ ਜੋ ਗੁਰੂ ਦੀ ਪ੍ਰੋਸੈਸ, ਗੁਰੂ ਦਾ ਥਾਟ ਪ੍ਰੋਸੈਸ ਹੈ, ਉਹਨੂੰ ਬੀਟ ਨਹੀਂ ਕਰ ਸਕਦਾ ਕੋਈ। So we need to follow what Gurus have given us to.
ਜਿੱਥੇ ਵੀ ਇਹ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ। ਸੋ ਆਸਟ੍ਰੇਲੀਆ ਦੇ ਵਿੱਚ ਨੌਜਵਾਨਾਂ ਨੇ ਪਿਛਲੇ ਵੀਹਾਂ ਕੁ ਸਾਲਾਂ ਤੋਂ ਇੱਕ ਨਵਾਂ ਪੰਜਾਬ ਵਸਾਤਾ, ਪਰ ਉਸ ਤੋਂ ਪਹਿਲਾਂ ਆਏ ਹੋਏ ਸਾਡੇ ਬਜ਼ੁਰਗਾਂ ਨੇ ਇੱਕ ਅਜਿਹਾ ਪੰਜਾਬ ਵਸਾਇਆ, ਇੱਕ ਅਜਿਹੀਆਂ ਖੇਡਾਂ ਦੀ ਸ਼ੁਰੂਆਤ ਕੀਤੀ ਜਿਸ ਨੂੰ ਕਿਹਾ ਜਾਂਦਾ ਆਸਟ੍ਰੇਲੀਅਨ ਸਿੱਖ ਖੇਡਾਂ। ਉੱਨੀ ਸੌ ਅਠਾਸੀ ਤੋਂ ਐਡੀਲੇਡ ਤੋਂ ਸ਼ੁਰੂ ਹੋ ਕੇ ਸਿੱਖ ਖੇਡਾਂ ਅੱਜ ਸਿਡਨੀ ਦੇ ਵਿੱਚ ਸੈਂਤੀਵੇਂ ਸਾਲ ਵਿੱਚ ਪਹੁੰਚ ਗਈਆਂ ਨੇ। ਦੂਸਰਾ ਦਿਨ ਹੈ ਸਿੱਖ ਖੇਡਾਂ ਦਾ, ਆਸੇ-ਪਾਸੇ ਬਹੁਤ ਸਾਰੀਆਂ ਰੌਣਕਾਂ ਨੇ। ਸਿੱਖ ਖੇਡਾਂ ਦਾ ਅਸਲ ਮਨੋਰਥ ਹੈ ਪਰਿਵਾਰਾਂ ਨੂੰ, ਯਾਰਾਂ ਦੋਸਤਾਂ ਨੂੰ ਇਕੱਠੇ ਕਰਨਾ ਤੇ ਨਾਲ ਦੀ ਨਾਲ ਸੱਭਿਆਚਾਰਕ ਰੰਗਤ ਨੂੰ ਪੇਸ਼ ਕਰਨਾ, ਪਹਿਰਾਵੇ ਨੂੰ ਪੇਸ਼ ਕਰਨਾ। ਸਾਡੇ ਨਾਲ ਇਸ ਵਕਤ ਸਰਦਾਰ ਪਰਮਿੰਦਰ ਸਿੰਘ ਜੀ ਬੱਲ ਨੇ। ਉਹਨਾਂ ਦੇ ਪਹਿਰਾਵੇ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਜਿਹੜੀ ਝਲਕ ਪੈਂਦੀ ਹੈ ਪੰਜਾਬ ਦੀ, ਪੰਜਾਬੀ ਦੀ ਤੇ ਪੰਜਾਬੀਅਤ ਦੀ। ਸੋ ਬੱਲ ਸਾਹਿਬ, ਅ, ਕਿਵੇਂ ਲੱਗ ਰਿਹਾ ਜੀ, ਸਿੱਖ ਖੇਡਾਂ ਦੀਆਂ ਮੌਜਾਂ ਮਾਣ ਰਹੇ ਹੋ ਜੀ?
ਇਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਹੀ ਵੀਰਾਂ ਨੂੰ, ਦਰਸ਼ਕਾਂ ਨੂੰ ਇਸ ਚੀਜ਼ ਦੀ ਵਧਾਈ ਦੇਣਾ ਹੈ ਕਿ ਸਾਡਾ ਸਿੱਖ ਜਿਹੜਾ ਵਿਰਸਾ ਹੈ ਕਿ ਨਹੀਂ, ਇਹ ਸਾਡਾ ਚੈਨਲ ਜਿਹੜਾ ਹੈ ਇਹਨੂੰ ਵੇਖੋ ਕਿੰਨਾ ਪ੍ਰਮੋਟ ਕਰ ਰਿਹਾ ਹੈ ਤੇ ਇਹ ਸਾਡਾ ਚੈਨਲ ਜਿਹੜਾ ਕਿ ਨਹੀਂ, ਇਹਨੂੰ ਪ੍ਰਮਾਤਮਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ। ਤੇ ਮੈਂ ਆਪਣੇ ਵੀਰਾਂ ਨੂੰ ਇਸ ਚੈਨਲ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਹੈ ਕਿ ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ ਸਾਨੂੰ ਇੰਡੀਆ ਵਿੱਚੋਂ, ਪੰਜਾਬ ਵਿੱਚੋਂ ਇੱਥੇ ਆ ਕੇ ਭੁੱਲਣਾ ਨਹੀਂ ਚਾਹੀਦਾ। ਬੇਸ਼ੱਕ ਅਸੀਂ ਜਿੰਨੇ ਮਰਜ਼ੀ ਵੀ ਆਪਾਂ ਇੱਥੇ ਡਾਲਰ ਕਮਾ ਲਈਏ, ਦੁਨੀਆ 'ਚ ਸੁੱਖ ਸਹੂਲਤਾਂ ਲੈ ਜੋ ਵੀ ਹੋਵੇ, ਬਟ ਇਹ ਆਪੇ ਸਾਨੂੰ ਜੇ ਅਸੀਂ ਆਪਣਾ ਉਹ ਵਿਰਸਾ ਭੁੱਲ ਗਏ, ਪੰਜਾਬੀ ਬੋਲਣੀ, ਊੜਾ ਤੇ ਜੂੜਾ ਜ਼ਰੂਰ ਜਿਹੜਾ ਉਹ ਯਾਦ ਰੱਖੋ।